ਪੰਜ ਪੱਤੀਆਂ ਨੇ, ਜਿਹਦੇ ਵਿੱਚ ਚਾਰ ਪੰਚਾਇਤਾਂ ਹੀ ਸਰਬਸੰਮਤੀ ਬਣਾਈ ਸੀ, ਸਿਰਫ ਆਹ ਦੇਖਦੇ ਹੋਏ ਵੀ ਸਾਡੇ ਇਲਾਕੇ ਦਾ ਜਿਹੜਾ ਵਿਕਾਸ ਹੈ ਉਹ ਡਿਵੈਲਪਮੈਂਟ ਦੇ ਨਹੀਂ ਹੋਣ ਕਰਕੇ ਵੀ ਅਸੀਂ ਪਿਆਰ ਦੇ ਨਾਲ ਤਾਂ ਚਾਰ ਪੰਚਾਇਤਾਂ ਮੇਰੇ ਪਿੰਡ ਮਾਜਰੀਆਂ ਦੇ ਵਿੱਚ ਹੈ। ਕਿਸੇ ਨੂੰ ਅਜੇ ਤੱਕ ਇੱਕ ਰੁਪਿਆ ਇਹਨਾਂ ਨੇ ਗ੍ਰਾਂਟ ਦਾ ਨਹੀਂ ਦਿੱਤਾ, ਜਿਹੜਾ ਪੰਜ ਲੱਖ ਰੁਪਿਆ ਸਾਡੇ ਸੀਐਮ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀ। ਸੀਐਮ ਸਾਹਿਬ ਦੇ ਮੂੰਹ ਦੀ ਗੱਲ ਸੀ ਇਹ। ਉਹ ਕਹਿੰਦੇ ਗਲੀਆਂ ਨਾਲੀਆਂ ਦੇ ਨਾਂ ਤੇ ਹੀ ਸਰਕਾਰਾਂ ਖਾ ਜਾਂਦੀਆਂ ਪੈਸੇ, ਕੰਮ ਕਰ ਜਾਂਦੀਆਂ। ਨਗਰ ਕੌਂਸਲ ਖਰੜ ਦੇ ਵਿੱਚ ਲੱਖਾਂ ਕਰੋੜਾਂ ਦੇ ਹਿਸਾਬ ਤੇ ਫੰਡ ਪਿਆ, ਜਿਹੜੀ ਕਿ ਸਾਡਾ ਅਕਾਲੀ ਦਲ ਦਾ ਇੱਥੇ ਉਹ ਪ੍ਰਧਾਨ ਸੀ। ਹੁਣ ਇਹਨਾਂ ਨੇ ਪ੍ਰਧਾਨ ਵੀ ਆਪਣਾ ਲਾ ਲਿਆ, ਪਰ ਅਜੇ ਤੱਕ ਕੋਈ ਕਾਰਗੁਜ਼ਾਰੀ ਸਾਨੂੰ ਦਿਖਣ 'ਚ ਨਹੀਂ ਆਈ। ਨਿਊ ਚੰਡੀਗੜ੍ਹ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਹੈ ਤੇ ਨਿਊ ਚੰਡੀਗੜ੍ਹ ਦਾ ਜਿਹੜਾ ਵਿਕਾਸ ਹੋਇਆ, ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ ਜਿਹੜਾ ਨਿਊ ਚੰਡੀਗੜ੍ਹ ਵਸਿਆ। ਨਹੀਂ ਜਿਹੜਾ ਵਿਕਾਸ ਹੋਇਆ ਜਿੱਦਾਂ ਹੋਇਆ, ਇਹਦੇ ਹਿਸਾਬ ਤੇ ਤਾਂ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਮੈਨੂੰ ਨਹੀਂ ਲੱਗਦਾ ਲੋਕੀ ਪਿੰਡਾਂ ਦੇ ਵਿੱਚ ਆਉਣਾ ਪਸੰਦ ਕਰਨਗੇ। ਮੇਰੀ ਅੱਜ ਅੜਤਾਲੀ ਸਾਲ ਦੀ ਉਮਰ ਹੋ ਗਈ, ਤੀਹ ਸਾਲ ਮੈਨੂੰ ਲਗਾਤਾਰ ਮਾਤਾ ਦੇ ਚਰਨਾਂ 'ਚ ਸਵੇਰੇ ਤੜਕੇ ਜਾ ਕੇ ਮਾਤਾ ਨੂੰ ਭੋਗ ਲਵਾ ਕੇ ਦੇਖਦਾ, ਉਹ ਤੋਂ ਬਾਅਦ ਅਸੀਂ ਚਾਹ ਪਾਣੀ ਪੀਂਦੇ ਹਾਂ। ਤਕਰੀਬਨ ਸਾਡਾ ਸਾਰਾ ਪਰਿਵਾਰ, ਸਾਰੇ ਪਿੰਡ ਮਾਜਰੇ ਦੇ ਕਾਫੀ ਲੋਕ ਜਿਹੜੇ ਕਿ ਤੀਹ ਸਾਲ ਤੋਂ ਲਗਾਤਾਰ ਮੈਂ ਜਾਂਦਾ ਪਿਆ। ਦੇਖੋ, ਇਹ ਸਾਡੇ ਖਰੜ ਹਲਕੇ ਦਾ ਇਤਿਹਾਸ ਹੈ, ਜਦੋਂ ਸਰਕਾਰ ਬਣਦੀ ਹੈ ਉਦੋਂ ਐਮਐਲਏ ਨਹੀਂ ਬਣਦਾ, ਜਦੋਂ ਐਮਐਲਏ ਬਣਦਾ ਉਦੋਂ ਸਰਕਾਰ ਨਹੀਂ ਬਣਦੀ। ਤੇ ਮਾਤਾ ਰਾਣੀ ਮਾਤਾ ਜੈਂਤੀ ਦੇਵੀ ਦੀ ਏਦਾਂ ਦੀ ਕਿਰਪਾ ਹੋਈ ਸੀ ਸਾਡੀ ਭੈਣ ਤੇ ਛੋਟੀ ਦੇ ਅਨਮੋਲ ਗਗਨ ਮਾਨ ਤੇ, ਉਹ ਸਰਕਾਰ ਵੀ ਬਣ ਗਈ, ਐਮਐਲਏ ਵੀ ਬਣ ਗਈ, ਮੰਤਰੀ ਵੀ ਬਣ ਗਈ। ਤਿੰਨੇ ਚੀਜ਼ਾਂ ਹੋਣ ਤੋਂ ਬਾਵਜੂਦ ਵੀ ਕੋਈ ਡਿਵੈਲਪਮੈਂਟ ਦਾ ਨਾਂ ਨਹੀਂ ਹੈ। ਮੈਂ ਤਾਂ ਇੱਥੇ ਦਾ ਜੰਮ ਵਾਲਾ, ਖਰੜ ਸਾਡੀ ਸ਼ੁਰੂ ਤੋਂ ਤਹਿਸੀਲ ਰਹੀ, ਪਹਿਲੇ ਅੰਬਾਲਾ ਤਹਿਸੀਲ ਹੁੰਦੀ ਸੀ, ਫਿਰ ਖਰੜ ਤਹਿਸੀਲ ਹੈ। ਤੇ ਖਰੜ ਤਹਿਸੀਲ, ਖਰੜ ਦੇ ਸ਼ਹਿਰ ਦੇ ਵਿੱਚ ਹਾਲਾਤ ਮਾੜੇ ਹੈ, ਜਦ ਗਲੀਆਂ ਨਾਲੀਆਂ ਜਿਹੜਾ ਸਿਸਟਮ ਹੈ ਉੱਥੇ ਸੀਵਰੇਜ ਦਾ ਬਹੁਤ ਮਾੜਾ ਹੈ।
ਪੰਚਾਇਤੀ ਚੋਣਾਂ ਦੇ ਦੌਰਾਨ ਪੰਜਾਬ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਐਲਾਨ ਕੀਤੇ ਗਏ ਸਨ ਤੇ ਸਭ ਤੋਂ ਵੱਡਾ ਐਲਾਨ ਉਹਨਾਂ ਨੇ ਉਸ ਵਕਤ ਕੀਤਾ ਸੀ ਕਿ ਸਰਪੰਚਾਂ ਨੂੰ, ਜੋ ਕਿ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣਨਗੀਆਂ, ਉਹਨਾਂ ਨੂੰ ਪੰਜ ਲੱਖ ਰੁਪਏ ਦੀ ਰਾਸ਼ੀ ਵੀ ਦਿੱਤੀ ਜਾਵੇਗੀ। ਇਸ ਵਕਤ ਅਸੀਂ ਨਿਊ ਚੰਡੀਗੜ੍ਹ ਦੇ ਇਲਾਕੇ ਦੇ ਵਿੱਚ ਬੈਠੇ ਹਾਂ ਤੇ ਚੌਧਰੀ ਸ਼ਾਮ ਲਾਲ ਜੀ ਮਾਜਰੀਆਂ ਸਾਡੇ ਨਾਲ ਨੇ। ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਕਿੰਨੀਆਂ ਕੁ ਪੰਚਾਇਤਾਂ ਇੱਥੇ ਸਰਬਸੰਮਤੀ ਦੇ ਨਾਲ ਬਣੀਆਂ ਸੀ ਤੇ ਪੰਜਾਬ ਸਰਕਾਰ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਕਿ ਪੰਚਾਇਤਾਂ ਨੂੰ ਪੰਜ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ, ਕਿ ਕਿੰਨੇ ਕੁ ਪੰਚਾਇਤਾਂ ਨੂੰ ਉਹ ਇਨਾਮ ਮਿਲਿਆ? ਅ, ਚੌਧਰੀ ਸਾਹਿਬ, ਕਿੰਨੀਆਂ ਕੁ ਪੰਚਾਇਤਾਂ ਨੂੰ ਇਨਾਮ ਮਿਲਿਆ ਜੀ?
ਅਰੁਣ ਜੀ ਨਮਸਕਾਰ ਜੀ ਬਹੁਤ ਬਹੁਤ। ਅਰੁਣ ਜੀ, ਦਰਅਸਲ ਸਾਡੀ ਜਿਹੜੀ ਸਬ ਤਹਿਸੀਲ ਮਾਜਰੀ ਹੈ, ਇਹਦੇ ਵਿੱਚ ਤੇਤੀ ਪੰਚਾਇਤਾਂ ਸਰਬਸੰਮਤੀ ਬਣੀਆਂ ਸੀ।
ਤੇਤੀਆਂ ਦੇ ਵਿੱਚੋਂ ਤਿੰਨ ਕੁ ਤਿੰਨ ਚਾਰ ਪੰਚਾਇਤਾਂ ਨੂੰ ਪੈਸੇ ਦਿੱਤੇ ਆ, ਜਿਹੜੀ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚ ਬਣੇ ਹੋਏ ਆ, ਉਹਨਾਂ ਨੂੰ ਇਹਨਾਂ ਨੇ ਜਿਹੜੇ ਪੈਸੇ ਦਿੱਤੇ ਆ। ਅਜੇ ਘੱਟੋ ਘੱਟ ਤੀਹ ਪੰਚਾਇਤਾਂ, ਅੱਜ ਦਸ ਗਿਆਰਾਂ ਮਹੀਨੇ ਦੇ ਕਰੀਬ ਪੰਚਾਇਤਾਂ ਬਣੀਆਂ ਨੂੰ ਹੋ ਗਏ, ਪਰ ਅਜੇ ਤੀਹ ਪੰਚਾਇਤਾਂ ਨੂੰ ਪੰਜ ਲੱਖ ਰੁਪਇਆ ਜਿਹੜਾ ਅਨਾਉਂਸ ਕੀਤਾ ਸੀ। ਮੇਰੇ ਮੇਰਾ ਪਿੰਡ ਹੈ ਮਾਜਰੀਆਂ ਦੇ ਵਿੱਚ ਪੰਜ ਪੱਤੀਆਂ ਨੇ, ਜਿਹਦੇ ਵਿੱਚ ਚਾਰ ਪੰਚਾਇਤਾਂ ਹੀ ਸਰਬਸੰਮਤੀ ਬਣਾਈ ਸੀ, ਸਿਰਫ ਆਹ ਦੇਖਦੇ ਹੋਏ ਵੀ ਸਾਡੇ ਇਲਾਕੇ ਦਾ ਜਿਹੜਾ ਵਿਕਾਸ ਹੈ ਉਹ ਡਿਵੈਲਪਮੈਂਟ ਦੇ ਨਹੀਂ ਹੋਣ ਕਰਕੇ ਵੀ ਅਸੀਂ ਪਿਆਰ ਦੇ ਨਾਲ ਤਾਂ ਚਾਰ ਪੰਚਾਇਤਾਂ ਮੇਰੇ ਪਿੰਡ ਮਾਜਰੀਆਂ ਦੇ ਵਿੱਚ ਹੈ। ਕਿਸੇ ਨੂੰ ਅਜੇ ਤੱਕ ਇੱਕ ਰੁਪਇਆ ਇਹਨਾਂ ਨੇ ਗ੍ਰਾਂਟ ਦਾ ਨਹੀਂ ਦਿੱਤਾ, ਜਿਹੜਾ ਪੰਜ ਲੱਖ ਰੁਪਇਆ ਸਾਡੇ ਸੀ ਐਮ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀ।
ਕਾਰਨ ਕੀ ਲੱਗਦਾ ਮਾਜਰੀਆ ਸਾਹਿਬ, ਇਹ ਕਿਉਂ ਜਿਹੜਾ ਪੰਚਾਇਤਾਂ ਦਾ ਜੋ ਧੋਖਾ ਹੋਇਆ, ਕਾਰਨ ਕੀ ਲੱਗਦਾ?
ਸਰ, ਜਿਹੜਾ ਕਾਰਨ ਦੀ ਗੱਲ ਕਰਦੇ ਆ, ਕਾਰਨ ਅਸੀਂ ਤਾਂ ਵੈਸੇ ਪਿਛਲੇ ਦਸ ਸਾਲਾਂ ਤੋਂ ਵਿਕਾਸ ਤੋਂ ਵਾਂਝੇ ਹਾਂ। ਸਾਡੇ ਪਿੰਡ ਦੇ ਵਿੱਚ ਇੱਕ ਮਾਤਾ ਜੈਂਤੀ ਦੇਵੀ ਮੰਦਿਰ ਦੇ ਨਾਲ ਇੱਕ ਪੁਲ ਦਾ ਰੈਂਪ ਸੀ, ਟੁੱਟ ਗਿਆ ਸੀ ਉਹ। ਉਹਦੇ 'ਚ ਇੱਕ ਮੈਂ ਪਹਿਲੇ ਵੀ ਦੋ ਤਿੰਨ ਚੈਨਲਾਂ ਰਾਹੀਂ ਆਪਾਂ ਸਰਕਾਰ ਨੂੰ ਮੈਸੇਜ ਲਾਉਣਾ ਚਾਹੁੰਦੇ ਲਾਇਆ ਸੀ, ਪਰ ਉਹ ਅਜੇ ਤੱਕ ਉਹਦੀ ਕੋਈ ਉਹਦਾ ਵੀ ਕੰਮ ਸਟਾਰਟ ਨਹੀਂ ਹੋਇਆ। ਇਸ ਕਰਕੇ ਮੈਂ ਦੱਸਣਾ ਚਾਹੁੰਦਾ ਵੀ ਜਿਹੜੇ ਆਪਣੇ ਸਾਡੇ ਪੰਚਾਇਤੀ ਦੇ ਪੰਚਾਇਤਾਂ ਦੇ ਪੈਸੇ ਹੈ, ਪੰਜ ਲੱਖ ਰੁਪਏ ਪ੍ਰਤੀ ਪੰਚਾਇਤ ਦਾ ਇਹਨਾਂ ਨੇ ਐਲਾਨ ਕੀਤਾ ਸੀ, ਪਲੱਸ ਜਿਹੜਾ ਸਾਡਾ ਰੋਡ ਦਾ ਕੰਮ ਹੈ, ਪੁਲੀਆਂ ਦਾ ਕੰਮ ਹੈ, ਉਹ ਜਲਦੀ ਤੋਂ ਜਲਦੀ ਕਰਵਾਇਆ ਜਾਵੇ, ਅਸੀਂ ਤਾਂ ਇਹ ਕਹਿੰਦੇ ਆ।
ਮਨਪ੍ਰੀਤ ਬਾਦਲ ਅਕਸਰ ਇਹ ਕਹਿੰਦੇ ਨਜ਼ਰ ਆਉਂਦੇ ਸੀ ਕਿ ਪਿੱਪਾ ਖਾਲੀ ਹੈ, ਸਾਡੇ ਕੋਲ ਪੈਸੇ ਨਹੀਂ ਹੈ। ਪੰਜਾਬ ਸਰਕਾਰ ਕਹਿੰਦੀ ਸਾਡੇ ਕੋਲ ਪੈਸੇ ਹੈਗੇ ਆ, ਪਰ ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਕੰਮ ਕਰਨ ਦੀ ਉਹਨਾਂ ਦੀ ਨੀਤ ਨਹੀਂ ਹੈ। ਤੁਸੀਂ ਕੀ ਕਹੋਗੇ?
ਸਰ, ਇਹਦੇ 'ਚ ਜਿਹੜੀ ਤੁਸੀਂ ਵਿਕਾਸ ਦੀ ਗੱਲ ਕਰਦੇ ਆ, ਅਸੀਂ ਸੁਣਿਆ ਹੈ ਵੀ ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਬਠਿੰਡੇ ਦੇ ਵਿੱਚ, ਸੰਗਰੂਰ ਦੇ ਵਿੱਚ ਜਾਂ ਇੱਧਰ ਪਠਾਨਕੋਟ ਏਰੀਏ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਉਹਨਾਂ ਨੇ ਕੋਈ ਵਿਕਾਸ ਨਾਂ ਦਾ ਮੁੱਦਾ ਚੁੱਕਿਆ ਹੋਊਗਾ, ਪਰ ਸਾਡੇ ਇੱਥੇ ਤਾਂ ਮੈਨੂੰ ਤਾਂ ਨਜ਼ਰ ਆਇਆ ਨਹੀਂ ਹੈ। ਸਾਡੇ ਮੁੱਲਾਂਪੁਰ ਦੇ ਵਿੱਚ ਦੇਖੋ ਤੁਸੀਂ, ਸਾਡੇ ਨਾਲ ਨਵਾਂ ਗਰੋਹ ਪੈਂਦਾ, ਸਾਡੇ ਨਾਲ ਖਰੜ ਪੈਂਦਾ, ਵਿਧਾਨ ਸਭਾ ਹਲਕਾ ਖਰੜ ਦੇ ਜਿਹੜਾ ਏਰੀਆ ਹੈ, ਉੱਥੇ ਅਜੇ ਗਲੀਆਂ ਨਾਲੀਆਂ, ਜਿਹੜੇ ਸੀ ਐਮ ਸਾਹਿਬ ਦੇ ਮੂੰਹ ਦੀ ਗੱਲ ਸੀ ਇਹ, ਉਹ ਕਹਿੰਦੇ ਗਲੀਆਂ ਨਾਲੀਆਂ ਦੇ ਨਾਂ ਤੇ ਹੀ ਸਰਕਾਰਾਂ ਖਾ ਜਾਂਦੀਆਂ ਪੈਸੇ, ਕੰਮ ਕਰ ਜਾਂਦੀਆਂ, ਪਰ ਹੁਣ ਗਲੀਆਂ ਨਾਲੀਆਂ ਦਾ ਅੱਜ ਲੋਕਾਂ ਨੂੰ ਬਿਲਕੁਲ ਪ੍ਰਤੱਖ ਬਿਲਕੁਲ ਪ੍ਰਤੱਖ ਇਹ ਗੱਲ ਹੋ ਗਿਆ ਵੀ ਗਲੀਆਂ ਨਾਲੀਆਂ ਰਸਤਿਆਂ ਤੇ ਪਾਣੀ ਦੇ ਬਗੈਰ ਤੇ ਸਾਡਾ ਗੁਜ਼ਾਰਾ ਨਹੀਂ। ਇਹ ਆਮ ਆਦਮੀ ਵਾਸਤੇ ਬਹੁਤ ਲੋੜ ਹੈ। ਰਸਤੇ ਹਰ ਬੰਦੇ ਨੂੰ ਚਾਹੀਦੇ ਹੈ, ਪਾਣੀ ਹਰ ਬੰਦੇ ਨੂੰ ਚਾਹੀਦੇ ਹੈ। ਜਿਹੜੀ ਆਪਣਾ ਪੰਚਾਇਤੀ ਚੋਣ ਦੇ ਵਿੱਚ ਐਲਾਨ ਕੀਤਾ ਸੀ, ਉਹ ਗ੍ਰਾਂਟਾਂ ਦਿੱਤੀਆਂ ਜਾਣ ਤਾਂ ਕਿ ਮਾੜਾ ਮੋਟਾ ਕੋਈ ਟੀਪ ਟੱਲਾ ਮੁਰੰਮਤ ਦੇ ਤੌਰ ਤੇ ਕੁਝ ਨਾ ਕੁਝ ਪਿੰਡਾਂ 'ਚ ਕਰਵਾਇਆ ਜਾਵੇ।
ਤੁਸੀਂ ਅਕਾਲੀ ਦਲ ਦੇ ਵੱਡੇ ਆਗੂ ਹੋ ਤੇ ਨਗਰ ਕੌਂਸਲ ਖਰੜ ਦੀ ਪ੍ਰਧਾਨ ਵੀ ਸ਼੍ਰੋਮਣੀ ਅਕਾਲੀ ਦਲ ਸੀ। ਮੈਡਮ ਨੇ ਉਹਨਾਂ ਨੂੰ ਉਤਾਰਿਆ ਸੀ ਤੇ ਸਭ ਤੋਂ ਵੱਡਾ ਚੈਲੰਜ ਕੀਤਾ ਸੀ ਕਿ ਭਾਈ ਹੁਣ ਤੁਸੀਂ ਦੇਖਿਓ ਖਰੜ 'ਚ ਕਿਸ ਤਰ੍ਹਾਂ ਅਸੀਂ ਕੰਮ ਕਰਦੇ ਹਾਂ, ਪਰ ਹਜੇ ਤੱਕ ਕੰਮ ਨਹੀਂ ਹੋਇਆ। ਸ਼ਿਵਾਲਿਕ ਸਿਟੀ ਦਾ ਬੁਰਾ ਹਾਲ ਹੈ, ਖਰੜ ਦਾ ਬੁਰਾ ਹਾਲ ਹੈ। ਕੀ ਕਹੋਗੇ, ਕਿਉਂਕਿ ਤੁਹਾਡਾ ਹਲਕਾ ਪੈਂਦਾ, ਤੁਸੀਂ ਸਰਗਰਮ ਆਗੂ ਹੋ?
ਉਹਦੇ 'ਚ ਮੈਂ ਜਿਹੜਾ ਦੱਸਣਾ ਚਾਹੁੰਦਾ, ਖ ਨਗਰ ਕੌਂਸਲ ਖਰੜ ਦੇ ਵਿੱਚ ਲੱਖਾਂ ਕਰੋੜਾਂ ਦੇ ਹਿਸਾਬ ਤੇ ਫੰਡ ਪਿਆ, ਜਿਹੜੀ ਕਿ ਸਾਡਾ ਅਕਾਲੀ ਦਲ ਦਾ ਇੱਥੇ ਉਹ ਪ੍ਰਧਾਨ ਸੀ, ਹੁਣ ਇਹਨਾਂ ਨੇ ਪ੍ਰਧਾਨ ਵੀ ਆਪਣਾ ਲਾ ਲਿਆ, ਪਰ ਅਜੇ ਤੱਕ ਕੋਈ ਕਾਰਗੁਜ਼ਾਰੀ ਸਾਨੂੰ ਦਿਖਣ 'ਚ ਨਹੀਂ ਆਈ। ਹਾਂਜੀ
ਹਲਕਾ ਖਰੜ ਦੀਆਂ ਸੜਕਾਂ ਦਾ ਕੀ ਲੱਗਦਾ ਕਿ ਵਿਕਾਸ ਹੋਵੇਗਾ, ਕਿਉਂਕਿ ਡੇਢ ਸਾਲ ਸਰਕਾਰ ਦਾ ਰਹਿ ਚੁੱਕਿਆ ਹੈ?
ਸਰ, ਸਾਡਾ ਨਾ ਖਰੜ ਹਲਕੇ ਦੇ ਵਿੱਚ ਇੱਕ ਸੌ ਸੱਤਰ ਦੇ ਕਰੀਬ ਪਿੰਡ ਪੈਂਦੇ ਆ, ਜਿਹੜੇ ਅਸੀਂ ਪਿੰਡ ਵਾਈਜ਼ ਅਸੀਂ ਇੱਥੋਂ ਬੈਰੀਅਰ ਤੋਂ ਸਿਉਂਕ ਪੜਛ ਨਵਾਂ ਗਰੋਂ ਨੂੰ ਜਾਂਦੇ ਆ। ਆਹ ਰੋਡ ਤੁਸੀਂ ਡਿਟੇਲ ਜਾ ਕੇ ਦੇਖ ਸਕਦੇ ਆ। ਸਿਉਂਕ ਤੋਂ ਜੈਂਤੀ ਮਾਜਰੀ ਨੂੰ ਜਾਂਦੇ ਆ, ਜਾਂ ਫਿਰ ਇੱਥੋਂ ਆਪਾਂ ਮੁੱਲਾਂਪੁਰ ਤੋਂ ਰਤਵਾੜਾ ਸਾਹਿਬ ਸਾਡਾ ਕਾਫੀ ਵੱਡਾ ਧਾਰਮਿਕ ਸਥਾਨ ਹੈ, ਜਿਹਨੂੰ ਸਾਡਾ ਏਰੀਆ ਰੱਬ ਵਾਂਗ ਪੂਜਦਾ ਹੈ। ਉੱਥੇ ਹਾਲਾਤ ਤੁਸੀਂ ਰੋਡਾਂ ਦੇ ਦੇਖ ਲਓ, ਤੁਸੀਂ ਆਪ ਦੇਖ ਸਕਦੇ ਆ। ਨਿਊ ਚੰਡੀਗੜ੍ਹ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਹੈ ਤੇ ਨਿਊ ਚੰਡੀਗੜ੍ਹ ਦਾ ਜਿਹੜਾ ਵਿਕਾਸ ਹੋਇਆ, ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ ਜਿਹੜਾ ਨਿਊ ਚੰਡੀਗੜ੍ਹ ਵਸਿਆ। ਤੇ ਸਾਡੇ ਏਰੀਆ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਆ, ਅੱਜ ਤੋਂ ਦਸ ਸਾਲ ਪਹਿਲੀ ਹੋ ਲਈ, ਹੁਣ ਨਵਾਂ ਪਿਛਲੇ ਦਸ ਸਾਲਾਂ ਦੇ ਵਿੱਚ ਪਿਛਲੀ ਸਰਕਾਰ ਕਾਂਗਰਸ ਦੀ ਸੀ, ਹੁਣ ਆਮ ਆਦਮੀ ਪਾਰਟੀ ਦੀ ਹੈ। ਤੇ ਪਹਿਲੇ ਆਮ ਆਦਮੀ ਪਾਰਟੀ ਦੇ ਇੱਥੋਂ ਐਮ ਐਲ ਏ ਸੀ ਕੰਵਰ ਸੰਧੂ ਜੀ, ਤੇ ਹੁਣ ਸਾਡੇ ਭੈਣ ਜੀ, ਸਾਡੀ ਭੈਣਾਂ ਵਾਂਗ ਛੋਟੀ ਬੱਚੀ ਅਨਮੋਲ ਗਗਨ ਮਾਨ ਹੈ। ਤੇ ਅਸੀਂ ਇਹਨਾਂ ਨੂੰ, ਅਨਮੋਲ ਗਗਨ ਮਾਨ ਜੀ ਨੂੰ ਤੇ ਸਰਦਾਰ ਭਗਵੰਤ ਮਾਨ ਜੀ ਨੂੰ, ਸੀ ਐਮ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਚੰਡੀਗੜ੍ਹ ਦੇ ਨੇੜੇ ਹੋਣ ਕਰਕੇ ਕਿਆ ਸਾਡੇ ਇਲਾਕੇ ਦਾ, ਸਾਡੇ ਖਰੜ ਹਲਕੇ ਦਾ ਇੱਦਾਂ ਦਾ ਵਿਕਾਸ ਤਾਂ ਪਹਿਲੀ ਸਰਕਾਰਾਂ ਦੇ ਸੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆ ਨੂੰ, ਸਾਨੂੰ ਅਹਿਸਾਸ ਨਹੀਂ ਹੋ ਰਿਹਾ ਵੀ ਅਸੀਂ ਆਜ਼ਾਦ ਹੋਏ ਹਾਂ। ਚੰਡੀਗੜ੍ਹ ਤੋਂ ਸੀ ਐਮ ਹਾਊਸ ਤੋਂ ਇੱਕ ਕਿਲੋਮੀਟਰ ਦੂਰ ਤੇ ਨਵਾਂ ਗਰਾਉਂ ਹੈ, ਉੱਥੇ ਜਾ ਕੇ ਤੁਸੀਂ ਡਿਵੈਲਪਮੈਂਟ ਦੀ ਗੱਲ ਕਰੋ, ਰੋਡਾਂ ਦੀ ਗੱਲ ਕਰੋ, ਪਾਣੀਆਂ ਦੀ ਗੱਲ ਕਰੋ, ਹੋਰ ਕਈ ਪ੍ਰਕਾਰ ਦੇ ਜਿਹੜੇ ਕੰਮ ਹੋਣ ਵਾਲੇ ਹੈ। ਤੇ ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਹੁਣ ਤੁਹਾਡਾ ਜਿਹੜਾ ਸਾਲ ਰਹਿ ਗਿਆ, ਇਹਦੇ ਵਿੱਚ ਜੇ ਹੰਬਲ ਮਾਰ ਦੇਣ ਤਾਂ ਲੋਕ ਸ਼ਾਇਦ ਅੱਗੇ ਵਾਸਤੇ ਕੁਝ ਸੋਚਿਆ ਜਾ ਸਕਦਾ। ਨਹੀਂ ਜਿਹੜਾ ਵਿਕਾਸ ਹੋਇਆ ਜਿੱਦਾਂ ਹੋਇਆ, ਇਹਦੇ ਹਿਸਾਬ ਤੇ ਤਾਂ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਮੈਨੂੰ ਨਹੀਂ ਲੱਗਦਾ ਲੋਕੀ ਪਿੰਡਾਂ ਦੇ ਵਿੱਚ ਆਉਣਾ ਪਸੰਦ ਕਰਨਗੇ।
ਤੁਸੀਂ ਜਯੰਤੀ ਦੇਵੀ ਦੇ ਬਿਲਕੁਲ ਨੇੜੇ ਬੈਠੇ ਹੋ, ਮਾਤਾ ਦੇ ਚਰਨਾਂ 'ਚ ਬੈਠੇ ਹੋ, ਤੇ ਸਭ ਤੋਂ ਵੱਡੀ ਔਕੜ ਕੀ ਹੈ ਉਸ ਥਾਂ ਤੇ, ਕਿਉਂਕਿ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਉੱਥੇ ਜਾਂਦੇ ਨੇ?
ਸਰ, ਜਿਹੜਾ ਜਯੰਤੀ ਮਾਤਾ ਦੀ ਗੱਲ ਕਰਦੇ ਆ, ਇਹ ਸਾਢੇ ਸੱਤ ਸੌ ਸਾਲ ਪੁਰਾਣਾ ਮੰਦਿਰ ਹੈ, ਸਾਡਾ ਇਤਿਹਾਸਿਕ ਮੰਦਿਰ ਹੈ। ਇਹਦੀ ਕਾਫੀ ਵੱਡੀ ਅਮਰ ਕਹਾਣੀ ਹੈ ਮਾਤਾ ਦੀ। ਅਮਰ ਕਹਾਣੀ ਹੋਣ ਦੇ ਨਾਤੇ ਇਹਨੂੰ ਹਰ ਧਰਮ ਮੰਨਦਾ, ਉੱਥੇ ਹਿੰਦੂ ਵੀ ਮੰਨਦਾ ਹੈ, ਮੁਸਲਮਾਨ ਵੀ ਮੰਨਦਾ ਹੈ, ਸਿੱਖ ਵੀ ਮੰਨਦਾ ਹੈ। ਇਹਨੂੰ ਸਾਰੇ ਭਾਈਚਾਰੇ ਬਹੁਤ ਸ਼ਰਧਾ ਨਾਲ ਮੰਨਦੇ ਹੈ। ਮੈਨੂੰ ਪੈ- ਮੇਰੀ ਅੱਜ ਅੜਤਾਲੀ ਸਾਲ ਦੀ ਉਮਰ ਹੋ ਗਈ, ਤੀਹ ਸਾਲ ਮੈਨੂੰ ਲਗਾਤਾਰ ਮਾਤਾ ਦੇ ਚਰਨਾਂ 'ਚ ਸਵੇਰੇ ਤੜਕੇ ਜਾ ਕੇ ਮਾਤਾ ਨੂੰ ਭੋਗ ਲਵਾ ਕੇ ਦੇਖਦਾ, ਉਹ ਤੋਂ ਬਾਅਦ ਅਸੀਂ ਚਾਹ ਪਾਣੀ ਪੀਂਦੇ ਹਾਂ। ਤਕਰੀਬਨ ਸਾਡਾ ਸਾਰਾ ਪਰਿਵਾਰ, ਸਾਰੇ ਪਿੰਡ ਮਾਜਰੇ ਦੇ ਕਾਫੀ ਲੋਕ ਜਿਹੜੇ ਕਿ ਤੀਹ ਸਾਲ ਤੋਂ ਲਗਾਤਾਰ ਮੈਂ ਜਾਂਦਾ ਪਿਆ ਉੱਥੇ। ਇਹਦੀ ਮਾਨਤਾ ਬਹੁਤ ਹੈ। ਹਰ ਸਾਲ ਅ, ਸਾਲ 'ਚ ਦੋ ਮੇਲੇ ਹੁੰਦੇ ਆ, ਜਿੱਦਾਂ ਹੁਣ ਅਗਸਤ 'ਚ ਸੀ, ਅੱਗੇ ਜਾ ਕੇ ਫਰਵਰੀ 'ਚ ਹੋਊਗਾ। ਤੇ ਉਹ ਸਰਦਾ- ਸਰਕਾਰਾਂ, ਪਿਛਲੀਆਂ ਸਰਕਾਰਾਂ ਵੀ ਅਕਾਲੀ ਦਲ ਦੀ ਸਰਕਾਰ ਨੇ ਸਾਡੇ ਜਿਹੜੇ ਅਗਲੇ ਦੋ ਪੁਲ ਲਵਾਏ ਹੈ। ਉਸ ਤੋਂ ਬਾਅਦ ਜਿਹੜਾ ਮਾਤਾ ਜੈਂਤੀ ਦੇਵੀ ਨੂੰ ਰਸਤਾ ਬਣਿਆ, ਉਦੋਂ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਪ੍ਰੋਫੈਸਰ ਸਾਹਿਬ ਸੀ, ਆਪਣੇ ਐਮਪੀ ਸੀ ਇੱਥੋਂ ਅਨੰਦਪੁਰ ਸਾਹਿਬ ਤੋਂ, ਉਹਨਾਂ ਨੇ ਆਪਣੇ ਕੋਟੇ ਚੋਂ ਪੰਦਰਾਂ ਲੱਖ ਰੁਪਇਆ ਦੇ ਕੇ ਮਾਤਾ ਦਾ ਰਸਤਾ ਬਣਾਇਆ। ਪਰ ਪਿਛਲੇ ਦਸ ਸਾਲਾਂ ਦੇ ਵਿੱਚ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਸੇਜ ਲਾਉਣਾ ਚਾਹੁੰਦਾ ਸੀਐਮ ਸਾਹਿਬ ਨੂੰ ਤੇ ਆਪਣੀ ਭੈਣ ਅਨਮੋਲ ਗਗਨ ਮਾਨ ਨੂੰ ਮੈਸੇਜ ਲਾਉਣਾ ਚਾਹੁੰਦਾ ਵੀ ਸਾਡੇ ਲੋਕਾਂ ਦੀ ਜਿਹੜੀ ਦੁਰਦਸ਼ਾ ਹੋ ਰਹੀ ਹੈ, ਇਹਨੂੰ ਆ ਕੇ ਇੱਕ ਵਾਰੀ ਦੇਖੋ ਤਾਂ ਸਹੀ। ਤੁਸੀਂ ਮੰਤਰੀ ਵੀ ਰਹੇ ਹੈ, ਅੱਜ ਦੇਖੋ ਇਹ ਸਾਡੇ ਖਰੜ ਹਲਕੇ ਦਾ ਇਤਿਹਾਸ ਹੈ, ਜਦੋਂ ਸਰਕਾਰ ਬਣਦੀ ਹੈ ਉਦੋਂ ਐਮਐਲਏ ਨਹੀਂ ਬਣਦਾ, ਜਦੋਂ ਐਮਐਲਏ ਬਣਦਾ ਉਦੋਂ ਸਰਕਾਰ ਨਹੀਂ ਬਣਦੀ। ਤੇ ਮਾਤਾ ਰਾਣੀ ਮਾਤਾ ਜੈਂਤੀ ਦੇਵੀ ਦੀ ਐਦਾਂ ਦੀ ਕਿਰਪਾ ਹੋਈ ਸੀ ਸਾਡੀ ਭੈਣ ਤੇ ਛੋਟੀ ਤੇ ਅਨਮੋਲ ਗਗਨ ਮਾਨ ਤੇ, ਉਹ ਸਰਕਾਰ ਵੀ ਬਣ ਗਈ, ਐਮਐਲਏ ਵੀ ਬਣ ਗਈ, ਮੰਤਰੀ ਵੀ ਬਣ ਗਈ। ਤਿੰਨੇ ਚੀਜ਼ਾਂ ਹੋਣ ਤੋਂ ਬਾਵਜੂਦ ਵੀ ਕੋਈ ਡਿਵੈਲਪਮੈਂਟ ਦਾ ਨਾਂ ਨਹੀਂ ਹੈ। ਜਦ ਕਿ ਇਹ ਸਾਡਾ ਇੱਥੇ ਸੌ ਕਿਲੋਮੀਟਰ ਏਰੀਆ ਦੇ ਵਿੱਚ ਤੁਸੀਂ ਮਾਤਾ ਜੈਂਤੀ ਦੇਵੀ ਦਾ ਨਾਂ ਦੇ ਕੇ ਦੇਖੋ, ਇਹਦਾ ਬਹੁਤ ਵੱਡਾ ਇਤਿਹਾਸ ਹੈ। ਇਹਦੇ ਨਾਲ ਇੱਕ ਅਥਨੌਰ ਸ਼ਹਿਰ ਸੀ, ਉਦੋਂ ਬਹੁਤ ਬਾਈ ਰਾਜਿਆਂ ਦਾ ਰਾਜ ਸੀ। ਮਾਤਾ ਨੇ ਕਰੋਧ ਚ ਆ ਕੇ ਉਹ ਬਿਲਕੁਲ ਨਸ਼ਟ ਕਰਤਾ ਸੀ, ਰਾਜਿਆਂ ਦਾ ਘਮੰਡ ਤੋੜਤਾ ਸੀ। ਉਸ ਤੋਂ ਬਾਅਦ ਜਿਹੜਾ ਨਿਊ ਚੰਡੀਗੜ੍ਹ ਵਸਿਆ, ਇਹ ਮਾਤਾ ਜੈਂਤੀ ਦੇਵੀ ਦੀ ਦੇਣ ਹੈ। ਇੱਥੇ ਜਿਹੜਾ ਮੁੱਲਾਂਪੁਰ ਖੇੜਾ ਬੰਨਿਆ, ਇਹ ਗਰੀਬ ਦਾਸ ਤਾਂ ਰੱਖਿਆ ਸੀ। ਮਨੀ ਮਾਜਰੇ ਦੇ ਜੰਗਲਾਂ ਦੇ ਵਿੱਚ ਇੱਕ ਗਰੀਬ ਦਾਸ ਦਾ ਡਾਕੂ ਹੁੰਦਾ ਸੀ, ਉਹਨੇ ਆ ਕੇ ਜਿਹੜਾ ਸ਼ਹਿਰ ਕਥਨੌਰ ਸ਼ਹਿਰ ਥੇ ਕੀਤਾ ਸੀ। ਉਹ ਉਹ ਜਦੋਂ ਉੱਥੇ ਸਾਰਾ ਕੁਝ ਨਾਸ ਹੋ ਗਿਆ ਤੇ ਮਾਤਾ ਨੂੰ ਉਹਨੇ ਜਾ ਕੇ ਬੇਨਤੀ ਕੀਤੀ ਵੀ ਮਾਤਾ, ਇਹ ਤਾਂ ਸਾਰਾ ਕੁਝ ਮੈਨੂੰ ਬਹੁਤ ਵੱਡਾ ਪਾਪ ਲੱਗ ਜਾਏਗਾ ਤੇ ਤੁਸੀਂ ਬਈ ਮੇਰਾ। ਫਿਰ ਉਸਨੇ ਮਾਤਾ ਨੇ ਆ ਜਿਹੜਾ ਨਿਊ ਚੰਡੀਗੜ੍ਹ ਮੁੱਲਾਂਪੁਰ ਗਰੀਬਦਾਸ ਹੈ, ਇਹ ਗਰੀਬੂ ਡਾਕੂ ਦੇ ਨਾਂ ਤੇ ਰੱਖਿਆ ਸੀ ਨਾਂ ਇਹਦਾ। ਇਸ ਕਰਕੇ ਉਸ ਟਾਈਮ ਮਾਤਾ ਨੇ ਵਰਦਾਨ ਦਿੱਤਾ ਸੀ ਵੀ ਇੱਥੇ ਐਦਾਂ ਦਾ ਸ਼ਹਿਰ ਵਸੇਗਾ ਜਿਹਦਾ ਵਰਲਡ ਹੀ ਨਾਂ ਹੋਊਗਾ। ਚਲੋ ਅੱਜ ਆਪਾਂ ਵਰਲਡ ਦੀ ਤਾਂ ਗੱਲ ਨਹੀਂ ਕਰਦੇ, ਪਰ ਇੰਡੀਆ ਦੇ ਵਿੱਚ ਅੱਜ ਨਿਊ ਚੰਡੀਗੜ੍ਹ ਦਾ ਨਾਂ ਹੈ। ਇਸ ਚੀਜ਼ ਨੂੰ ਦੇਖਦੇ ਹੋਏ ਮਾਤਾ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਸ਼ਖਸੀਅਤਾਂ ਹੈ ਤੇ ਜਿਹੜੀਆਂ ਭਾਵਨਾਵਾਂ ਲੋਕਾਂ ਦੀਆਂ, ਉਹ ਬਹੁਤ ਠੇਸ ਇਸ ਸਰਕਾਰ ਤੋਂ ਨਾਰਾਜ਼ ਹੈ, ਕਿਉਂਕਿ ਮਾਤਾ ਦੇ ਏਰੀਏ ਦੇ ਵਿੱਚ, ਮਾਤਾ ਦੇ ਮੰਦਿਰ ਦੇ ਵਾਸਤੇ ਜਾਂ ਇਲਾਕੇ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਅਸੀਂ ਤਾਂ ਸਿਰਫ ਜਿਹੜੀ ਪੰਚਾਇਤਾਂ ਬਣਾਈਆਂ ਸੀ, ਚਾਰ ਪੰਚਾਇਤਾਂ ਮਾਜਰੀਆਂ ਦੀ ਮੈਂ ਆਪ ਬੈਠ ਕੇ ਬਣਾਈਆਂ ਸੀ ਉੱਥੇ ਸਰਬਸੰਮਤੀ ਦੇ ਵਿੱਚ, ਸਿਰਫ ਕਿਸ ਚੀਜ਼ ਦੇ ਲਾਲਚ ਨੂੰ ਲੈ ਕੇ ਵੀ ਪੰਜ ਲੱਖ ਰੁਪਇਆ ਸੀਐਮ ਸਾਹਿਬ ਨੇ ਐਲਾਨ ਕਰਤਾ ਵੀ ਸਾਨੂੰ ਆ ਪੰਜ ਲੱਖ ਤਾਂ ਸਰਕਾਰ ਦੇਗੀ ਦੇਗੀ, ਜਿਹੜਾ ਕਿ ਦਸ ਮਹੀਨੇ ਦੇ ਕਰੀਬ ਪੰਚਾਇਤਾਂ ਬਣੀਆਂ ਹੋ ਗਏ, ਅਜੇ ਤੱਕ ਸਾਨੂੰ ਪੰਚਾਇਤਾਂ ਨੇ ਗ੍ਰਾਂਟ ਵੀ ਨਹੀਂ ਦਿੱਤੀ ਜਿਹੜਾ ਪੰਜ ਲੱਖ ਰੁਪਇਆ ਅਨਾਉਂਸ ਕੀਤਾ।
ਚੌਧਰੀ ਸਾਹਿਬ, ਆਖਰੀ ਸਵਾਲ ਹੈ, ਇੱਕ ਗੱਲ ਦੱਸਿਓ, ਹਲਕਾ ਖਰੜ ਦੇ ਵਿੱਚ ਤੁਸੀਂ ਕਾਫੀ ਸਰਗਰਮ ਹੋ। ਹਲਕਾ ਖਰੜ ਦੇ ਨਾ ਤਾਂ ਖਰੜ ਦੇ ਵਿੱਚ ਬੱਸ ਸਟੈਂਡ ਬਣਿਆ, ਖਰੜ ਤੋਂ ਇਲਾਵਾ ਨਾ ਨਵੇਂ ਗਰਾਊਂਡ ਦੇ ਵਿੱਚ ਬੱਸ ਸਟੈਂਡ ਬਣਿਆ, ਨਾ ਕੁਰਾਲੀ ਦੇ ਵਿੱਚ ਬੱਸ ਸਟੈਂਡ ਬਣਿਆ। ਕੀ ਲੱਗਦਾ ਹੈ, ਡੇਢ ਸਾਲ ਸਰਕਾਰ ਦਾ ਰਹਿ ਗਿਆ, ਬੱਸ ਸਟੈਂਡ ਬਣੇਗਾ ਜਾਂ ਲਾਰੇ ਹੀ ਹੈ?
ਸਰ, ਜਿਹੜੀ ਬੱਸ ਸਟੈਂਡ ਦੀ ਗੱਲ ਕਰਦੇ ਆ, ਦੇਖੋ ਮੈਂ ਤਾਂ ਇੱਥੇ ਦਾ ਜੰਮਪਲ ਆਂ। ਖਰੜ ਸਾਡੀ ਸ਼ੁਰੂ ਤੋਂ ਤਹਿਸੀਲ ਰਹੀ, ਪਹਿਲੇ ਅੰਬਾਲਾ ਤਹਿਸੀਲ ਹੁੰਦੀ ਸੀ, ਫਿਰ ਖਰੜ ਤਹਿਸੀਲ ਹੈ। ਤੇ ਖਰੜ ਤਹਿਸੀਲ, ਖਰੜ ਦੇ ਸ਼ਹਿਰ ਦੇ ਵਿੱਚ ਹਾਲਾਤ ਮਾੜੇ ਹੈ, ਜਦ ਗਲੀਆਂ ਨਾਲੀਆਂ ਜਿਹੜਾ ਸਿਸਟਮ ਹੈ ਉੱਥੇ ਸੀਵਰੇਜ ਦਾ ਬਹੁਤ ਮਾੜਾ ਹੈ। ਚਲੋ ਉੱਥੇ ਧੱਕੇ ਨਾਲ ਲੋਕਾਂ ਨੇ ਕਲੋਨੀਆਂ ਬਣਾਈਆਂ, ਆਪਾਂ ਕਹਿੰਦੇ ਆ ਵੀ ਉਹ ਡਿਵੈਲਪਮੈਂਟ, ਪਰ ਸਰਕਾਰ ਦਾ ਫਰਜ਼ ਬਣਦਾ ਹੈ ਫਿਰ ਵੀ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਤੇ ਸਰਕਾਰਾਂ ਦਾ ਲੋਕੀ ਸਰਕਾਰਾਂ ਬਣਾਉਂਦੇ ਕਾਹਦੇ ਵਾਸਤੇ? ਇਹ ਸਰਕਾਰਾਂ ਬਣਾਉਂਦੇ ਇਸੇ ਕੰਮਾਂ ਵਾਸਤੇ ਆ ਵੀ ਜੇ ਕਿਸੇ ਦਾ ਰਾਸਤੇ ਦਾ ਕੰਮ ਹੈ, ਕੋਈ ਪਾਣੀ ਦਾ ਕੰਮ ਹੈ, ਕੋਈ ਸੀਵਰੇਜ ਦਾ ਕੰਮ ਹੈ, ਜਾਂ ਕੋਈ ਧਾਰਮਿਕ ਸੰਸਥਾ ਜਿੱਦਾਂ ਸਾਡੇ ਮਾਤਾ ਜੈਂਤੀ ਦੇਵੀ ਹੈ ਤੇ ਇੱਥੇ ਰਤਵਾੜਾ ਸਾਹਿਬ ਬਹੁਤ ਵੱਡੀ ਸੰਸਥਾ, ਸਾਡੇ ਸ਼ੀਸ਼ ਮਹਿਲ ਗੁਰਦੁਆਰਾ ਕਾਫੀ ਵੱਡਾ ਹੈ। ਇਹ ਸਾਡੇ ਖਰੜ ਹਲਕੇ ਦੀ ਜਿਹੜੀ ਧਾਰਮਿਕ ਸੰਸਥਾਵਾਂ, ਇਹਨਾਂ ਦੇ ਵਿੱਚ ਹਰੇਕ ਬੰਦੇ ਦੀ ਸ਼ਰਧਾ ਜੁੜੀ ਹੋਈ ਹੈ। ਤੇ ਜੇ ਬੱਸ ਸਟੈਂਡ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ, ਬੱਸ ਸਟੈਂਡ ਤਾਂ ਲੋਕ ਸਦੀਆਂ ਤੋਂ ਅਹੀਂ ਨਿਕਲਦੇ ਜਾ ਰਹੇ ਹੈ, ਉਹ ਨਹੀਂ ਵੀ ਬਣਿਆ ਤਾਂ ਵੀ ਕੰਮ ਚੱਲ ਜਾਣਾ। ਪਰ ਜਿਹੜੇ ਮੇਨ ਮੁੱਦੇ ਹੈ, ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ ਸੀ, ਪਹਿਲੇ ਅਨਾਉਂਸ ਕੀਤਾ ਸੀ ਵੀ ਅਸ ਗਲੀਆਂ ਨਾਲੀਆਂ ਤੱਕ ਸਹਿਮਤ ਰਹਿ ਗਈਆਂ ਸਰਕਾਰਾਂ, ਪਰ ਗਲੀਆਂ ਨਾਲੀਆਂ ਹੀ ਲੋਕਾਂ ਦੀ ਗਲ ਦੀ ਹੱਡੀ ਬਣੀ ਹੋਈ ਆ ਅੱਜ।
ਧੰਨਵਾਦ। ਤਾਂ ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਚੌਧਰੀ ਸ਼ਾਮ ਲਾਲ ਮਾਜਰੀਆ, ਤੇ ਇਹਨਾਂ ਨੇ ਕਿਹਾ ਕਿ ਜਿਹੜੀਆਂ ਗੱਲਾਂ ਭਗਵੰਤ ਸਿੰਘ ਮਾਨ ਕਰਦੇ ਸੀ, ਉਹੀ ਅੱਜ ਉਹਨਾਂ ਦੇ ਗਲੇ ਦੀ ਹੱਡੀਆਂ ਬਣੀਆਂ ਹੋਈਆਂ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਪੰਜਾਬ ਸਰਕਾਰ ਵੱਲੋਂ ਜੋ ਵਾਅਦੇ ਜਨਤਾ ਦੇ ਨਾਲ ਕੀਤੇ ਗਏ ਸੀ, ਕਿ ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਗਿਆ ਹੈ ਜਾਂ ਫਿਰ ਸਿਰਫ ਸਰਕਾਰ ਨੇ ਲਾਰੇ ਹੀ ਲਾਏ ਨੇ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ARUN KURALI.